ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਪਟਿਆਲੇ, ਇੰਡੀਆ ਦੀ ਪਹਿਲੀ ਟ੍ਰੈਡੀਸ਼ਨਲ ਆਰਚਰੀ ਤੀਰ ਅੰਦਾਜ਼ੀ, ਕਿਉਂਕਿ ਹੁਣ ਅੱਜ ਤੋਂ ਨਹੀਂ, ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਈ ਹੈ ਔਰ ਵੱਡੇ ਵੱਡੇ ਰੈਂਕ ਤੱਕ ਬੱਚੇ ਪਹੁੰਚ ਚੁੱਕੇ ਨੇ, ਈਵਨ ਬਾਹਰਲੇ ਦੇਸ਼ਾਂ ਤੱਕ ਬੱਚੇ ਪਹੁੰਚ ਚੁੱਕੇ ਨੇ। ਹੁਣ ਸਾਡੇ ਕੋਲ ਸਿਰਫ ਦੋ ਤੋਂ ਢਾਈ ਮਹੀਨੇ ਨੇ, ਕਿਉਂਕਿ ਹੁਣ ਹੋ ਜਾਣੀਆਂ ਨੇ ਛੁੱਟੀਆਂ ਤੇ ਸਾਡੇ ਵਰਗੇ ਲੋਕਾਂ ਨੇ ਛਿੱਤਰ ਖਾਣ ਵਾਸਤੇ ਹਿਮਾਚਲ 'ਚ ਭੱਜਣਾ। ਅਸੀਂ ਕਦੇ ਆਪਣੇ ਬੱਚਿਆਂ ਨੂੰ ਕਦੇ ਕੁਝ ਸਿਖਾਉਣ ਵਾਸਤੇ ਨਹੀਂ ਲੈ ਕੇ ਆਉਣਾ। ਆਹ ਦੇਖੋ, ਤੁਹਾਡੇ ਸਾਹਮਣੇ ਯੋਧੇ ਖੜੇ ਨੇ, ਸੂਰਮੇ ਖੜੇ ਨੇ, ਸਾਡੀਆਂ ਬੱਚੀਆਂ ਖੜੀਆਂ ਨੇ ਔਰ ਇਹ ਕੱਲੇ ਕੱਲੀਆਂ ਬੱਚੀਆਂ ਜਿਹੜੀਆਂ ਨੇ, ਇਹਨਾਂ ਨੂੰ ਇੰਨੀ ਕੁ ਤੀਰ ਅੰਦਾਜ਼ੀ ਆਉਂਦੀ ਹੈ। ਔਰ ਇਸੇ ਤੀਰ ਅੰਦਾਜ਼ੀ ਤੋਂ ਜੋ ਕਦੇ ਸਾਨੂੰ ਪੁਰਾਤਨ ਵਿਰਸੇ ਦੇ ਵਿੱਚ ਜੇ ਅਸੀਂ ਪੁਰਾਣੇ ਇਤਿਹਾਸ ਵਿੱਚ ਵੇਖੀਏ ਤਾਂ ਸ੍ਰੀ ਰਾਮਚੰਦਰ ਜੀ, ਉਹਨਾਂ ਦੇ ਕੋਲ ਉਹਨਾਂ ਦੇ ਮੋਢੇ ਦੇ ਉੱਤੇ ਧਨੁੱਖ ਪਿਆ ਦੱਸਦਾ ਕਿ ਇਹ ਸਾਡੇ ਭਾਰਤ ਦਾ ਬਹੁਤ ਪੁਰਾਣਾ ਵਿਰਸਾ। ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਤੀਰ ਦੀ ਗੱਲ ਤਾਂ ਛੱਡੀ ਦੋ ਵੀ ਕੀ ਕਰੀਏ ਅਸੀਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੀਰ ਚਲਾਉਂਦੇ ਸੀ ਨਾ ਜੀ, ਉਹ ਤੀਰ ਦੇ ਅੱਗੇ ਵੀ ਸਵਾ ਤੋਲਾ ਸੋਨਾ ਲੱਗਿਆ ਹੁੰਦਾ ਸੀ। ਨੌ ਟੰਕ ਦਾ ਤੀਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਔਰ ਇੱਕ ਟੰਕ ਦੇ ਵਿੱਚ ਪੱਚੀ ਕਿਲੋ weight ਹੈ। ਹੁਣ ਜਿਹੜੇ ਇਹ ਤੀਰ ਨੇ, ਇਹਨਾਂ ਦਾ ਕਿੰਨਾ ਕਿੰਨਾ weight ਹੈਗਾ ਜੀ?
ਇਹ ਅਲੱਗ ਅਲੱਗ ਹੁੰਦੇ ਜੀ, ਪੌਂਡ ਦੇ ਵਿੱਚ ਹੁੰਦਾ ਜੀ।
ਕਿੰਨੇ ਕਿੰਨੇ ਪਾਉਂਡ ਦੇ ਨੇ?
ਚਾਲੀ ਪੌਂਡ, ਸੱਠ ਪੌਂਡ, ਪੰਜਾਹ ਪੌਂਡ, ਅਲੱਗ ਅਲੱਗ ਹੁੰਦੇ ਜੀ।
ਪੰਜਾਹ ਪਾਉਂਡ ਦਾ।
ਹਾਂਜੀ।
ਆਪਣੇ ਕੋਲ ਵੱਧ ਤੋਂ ਵੱਧ ਕਿੰਨੇ ਪਾਉਂਡ ਦਾ ਹੈ?
ਆਪਣੇ ਵੱਟ ਅੱਸੀ ਪੌਂਡ ਦਾ ਹੈਗਾ ਜੀ।
ਅੱਸੀ ਪਾਉਂਡ ਦਾ। ਤੇ ਮੇਰੇ ਨਾਲ ਖੜੇ ਨੇ ਜੀ ਇਸ ਅਕੈਡਮੀ ਦੇ, ਇਸ ਇਹ ਚੱਲਦੀ ਫਿਰਦੀ ਯੂਨੀਵਰਸਿਟੀ ਹੈ ਜਿਹੜੀ ਕਿ ਇਕੱਲੇ ਇਕੱਲੇ ਬੱਚੇ ਨੂੰ ਇੰਨਾ ਕੁ ਤਿਆਰ ਕਰ ਦਿੰਦੀ ਹੈ। ਇਹਨਾਂ ਦੇ ਆਪਣੇ ਬੱਚੇ ਖੁਦ। ਤੇ ਬੇਟਾ, ਤੁਸੀਂ ਇਸ ਟਾਈਮ ਤੇ
ਵਾਟਰ ਸੋਰਸਿਸ ਡਿਪਾਰਟਮੈਂਟ ਦੇ ਵਿੱਚ ਐਜ਼ ਅ ਜ਼ਿਲ੍ਹੇਦਾਰ ਕੰਮ ਕਰ ਰਹੀ, ਸਰਕਾਰੀ ਜੌਬ ਮਿਲੀ ਹੋਈ ਹੈ ਮੈਨੂੰ ਸਪੋਰਟਸ ਦੇ ਬੇਸਿਸ 'ਤੇ।
ਸਪੋਰਟਸ ਦੇ ਵਿੱਚ, ਠੀਕ ਹੈ ਜੀ।
ਹਾਂਜੀ, ਮੇਰਾ ਨਾਮ ਅਰਪਨਦੀਪ ਕੌਰ ਹੈ।
ਇਸੇ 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 ਗੇਮ
ਹਾਂਜੀ ਹਾਂਜੀ, ਇਹੀ ਸਪੋਰਟਸ ਦੇ ਇਹੀ ਸਪੋਰਟਸ ਦੇ ਬੇਸਿਸ 'ਤੇ ਮੈਨੂੰ ਗੌਰਮੈਂਟ ਜੋਬ ਮਿਲੀ ਹੋਈ ਹੈ ਇਸ ਤੋਂ।
ਆਉਣ ਵਾਲੇ ਸਮੇਂ ਦੇ ਵਿੱਚ ਬੱਚੀਆਂ ਕਿੰਨਾ ਕੁ ਅੱਗੇ ਜਾ ਸਕਦੀਆਂ ਨੇ ਇਹਦੇ ਨਾਲ?
ਦੇਖੋ, ਬੱਚਿਆਂ ਦੇ ਲਈ ਬਹੁਤ ਅੱਛੀ ਗੇਮ ਹੈ। ਮਤਲਬ ਮੈਨੂੰ ਲੱਗਦਾ ਹੈ ਕਿ ਇਹ ਇੱਕ ਸ਼ਸਤਰ ਵਾਲੀ ਗੇਮ ਹੈ, ਜਿਵੇਂ ਆਪਣੇ ਗੁਰੂ ਮਹਾਰਾਜ ਕਰਦੇ ਆਏ ਸੀ, ਤਾਂ ਕਹਿੰਦੇ ਆਪਣੀ ਪ੍ਰੋਟੈਕਸ਼ਨ ਦੇ ਲਈ ਵੀ ਆਪਾਂ ਨੂੰ ਇਹ ਚੀਜ਼ਾਂ ਆਉਣੀਆਂ ਜ਼ਰੂਰੀ ਨੇ।
ਹੂੰ ਹੂੰ ਹੂੰ
ਤਾਂ ਇਹ ਬੱਚਿਆਂ ਦੇ ਲਈ ਬਹੁਤ ਅੱਛੀ ਗੇਮ ਹੈ। ਜੇ ਬੱਚਿਆਂ ਇਹਨੂੰ ਆਪਣੇ ਐਜ਼ ਅ ਕਰੀਅਰ ਆਪਟ ਕਰਦੀਆਂ ਨੇ ਤਾਂ ਬਹੁਤ ਵਧੀਆ ਗੱਲ ਹੈ।
ਤੁਸੀਂ ਹੁਣ ਤੱਕ ਕਿੱਥੇ ਕਿੱਥੇ ਤੱਕ ਖੇਡ ਚੁੱਕੇ ਹੋ?
ਮੈਂ ਨੈਸ਼ਨਲ ਲੈਵਲ ਤੱਕ ਖੇਡੀ ਹੋਈ ਹਾਂ, ਨੈਸ਼ਨਲ ਲੈਵਲ ਦੇ ਮੇਰੇ ਮੈਡਲਸ ਨੇ। ਅੱਗੇ ਇੰਡੀਆ ਟੀਮ ਦੇ ਅਸੀਂ ਟਰਾਇਲਸ ਦੇ ਰਹੇ ਹਾਂ।
ਬਿਲਕੁਲ ਜੀ। ਤੁਸੀਂ ਬੇਟਾ ਜੀ?
ਮੈਂ ਨੈਸ਼ਨਲ ਮੈਡਲਿਸਟ ਹਾਂ, ਇੰਟਰਨੈਸ਼ਨਲ ਲੈਵਲ 'ਤੇ ਟੂਰਨਾਮੈਂਟ ਖੇਲ ਚੁੱਕੀ ਹਾਂ। ਇਸ ਟ੍ਰਡੀਸ਼ਨਲ ਆਰਚਰੀ ਦੇ ਵਿੱਚ ਮੇਰਾ ਮੈਡਲ ਆਇਆ ਸੀਗਾ ਲਾਸਟ ਈਅਰ ਪੋਲੈਂਡ ਦੇ ਵਿੱਚ।
ਇੱਥੇ ਅਸੀਂ ਪਟਿਆਲੇ ਦੇ ਕੋਲ ਜੋ ਗਿਆਨ ਬੁੰਗਾ ਬਣਿਆ, ਐਜੂਕੇਸ਼ਨ ਸੈਂਟਰ ਬਣਿਆ, ਜਿੱਥੇ ਸ਼ਾਹੀ ਚੁਬਾਰਾ ਬਣਿਆ, ਜਿੱਥੇ ਕਿ ਪੰਜਾਬ ਦਾ ਰਹਿਣਾ ਖਾਣਾ ਔਰ ਪੰਜਾਬ ਦੀ ਸ਼ਸਤਰ ਵਿੱਦਿਆ, ਉਹ ਆਉਣ ਵਾਲੇ ਦੋ ਮਹੀਨੇ ਨੇ। ਉੱਪਰ ਅਸੀਂ ਨੰਬਰ ਦੇ ਦਾਂਗੇ ਜੀ, ਤੇ ਤੁਹਾਡੇ ਕਿਸੇ ਵੀ ਵਰਲਡ ਦੇ ਕਿਸੇ ਵੀ ਕੋਨੇ 'ਚ ਬੈਠਾ ਹੋਵੇ ਤਾਂ ਇੱਥੇ ਰਿਹਾਇਸ਼ ਦਾ ਵੀ ਪ੍ਰਬੰਧ ਹੋਏਗਾ। ਪਹਿਲਾਂ ਅਸੀਂ ਪਟਿਆਲੇ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਇੱਥੋਂ ਪਟਿਆਲੇ ਤੇ ਪੰਦਰਾਂ ਤੋਂ ਵੀਹ ਕਿਲੋਮੀਟਰ ਏਰੀਏ ਦੇ ਵਿੱਚ ਕੱਲੇ ਕੱਲੇ ਘਰ, ਕੱਲੇ ਕੱਲੇ ਬੱਚੇ ਦੇ ਕੋਲੇ ਵੀਡੀਓ ਪਹੁੰਚਣੀ ਚਾਹੀਦੀ ਹੈ, ਜਿਹੜੇ ਕਿ ਆਪਣੇ ਬੱਚਿਆਂ ਨੂੰ ਆ ਤੀਰ ਅੰਦਾਜ਼ੀ ਸਿਖਾਉਣਾ ਚਾਹੁੰਦੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੇ ਨਾਲ ਜੋੜਨਾ ਚਾਹੁੰਦੇ ਨੇ, ਕਿਉਂਕਿ ਸ਼ਸਤਰਨ ਕੇ ਅਧੀਨ ਹੈ ਰਾਜ।
ਜਦੋਂ ਸਾਡੇ ਤੱਕ ਜਦੋਂ ਤੱਕ ਸਾਡੇ ਹੱਥ 'ਚ ਸ਼ਸਤਰ ਆ, ਤਾਂ ਮੈਂ ਕਹਿੰਦਾ ਸਾਡੀ ਜਿਹੜੀ ਸ਼ਕਤੀ ਆ ਉਹ ਸਭ ਤੋਂ ਉੱਪਰ।
ਹੁਣ ਬੱਚੇ ਤੁਹਾਨੂੰ ਜਿਹੜੇ ਸਿੱਖ ਚੁੱਕੇ ਨੇ ਜਾਂ ਜਿਹੜੇ ਸਿੱਖ ਰਹੇ ਨੇ, ਕਲਾਸਾਂ ਸ਼ੁਰੂ ਹੋ ਚੁੱਕੀਆਂ ਨੇ। ਤੁਸੀਂ ਉੱਪਰ ਨੰਬਰ ਦਵਾਂਗੇ ਜੀ, ਉਹਨਾਂ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਇਹ ਦੂਜੀ ਗੱਲ, ਇਹ ਪਹਿਲਾਂ ਫੋਨ ਕਰਨ ਤੋਂ ਪਹਿਲਾਂ ਉਹ ਬੱਚੇ ਜਾਂ ਉਹ ਪਰਿਵਾਰ ਫੋਨ ਕਰਨ ਜੋ ਕੰਪਲੀਟ ਕੋਰਸ ਕਰਨਾ ਚਾਹੁੰਦੇ ਨੇ, ਔਰ ਟ੍ਰੈਡੀਸ਼ਨਲ ਹੋਏਗਾ, ਇਹ ਫ੍ਰੀ ਵਾਲਾ ਕੋਰਸ ਨਹੀਂ ਹੋਏਗਾ। ਉਹਦਾ ਕਾਰਨ ਕੀ ਹੈ? ਕਿਉਂਕਿ ਤਕਰੀਬਨ ਤਕਰੀਬਨ ਲੱਖਾਂ ਰੁਪਏ ਦੇ ਸ਼ਸਤਰ ਨੇ ਤੇ ਪਤਾ ਨਹੀਂ ਕਿੰਨੇ ਕੁ ਤੀਰ, ਹਰ ਇੱਕ ਚੀਜ਼ ਟ੍ਰੈਡੀਸ਼ਨਲ ਹੋਏਗੀ, ਟਾਈਮ ਵੀ ਲੱਗੇਗਾ, ਉਸ ਬੱਚੇ ਨੂੰ ਪਤਾ ਨਹੀਂ ਕਿਸ ਲੈਵਲ ਤੱਕ ਵੀ ਲੈ ਕੇ ਜਾਣਾ। ਬੱਚੇ ਥੋੜੇ ਭਰਤੀ ਕਰਨੇ ਨੇ ਪਰ ਸਟਰੋਂਗ ਭਰਤੀ ਕਰਨੇ ਨੇ, ਉਹੀ ਬੱਚੇ ਹੋਣ ਜਿਹੜੇ ਸਿੱਖਣਾ ਚਾਹੁੰਦੇ ਨੇ।
ਮੇਰਾ ਨਾਮ ਪਰਵੇਜ਼ ਜੋਸ਼ੀ ਹੈ ਜੀ, ਮੈਂ ਇੰਟਰਨੈਸ਼ਨਲ ਟ੍ਰੈਡੀਸ਼ਨਲ ਆਰਚਰ ਆ ਜੀ। ਉਹ ਇਹ ਬਹੁਤ ਵਧੀਆ ਜੀ ਇੱਕ ਟ੍ਰੈਡੀਸ਼ਨਲ ਆਰਚਰੀ ਆ, ਸਾਡੇ ਗੁਰੂ ਮਹਾਰਾਜ ਜੀ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਸਾਡੇ ਪੁਰਾਣੇ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ। ਟੂਰਨਾਮੈਂਟ ਕਰਵਾਏ, ਨੈਸ਼ਨਲ ਕਰਵਾਈ, ਉਸ ਤੋਂ ਬਾਅਦ ਅਸੀਂ ਟੀਮ ਲੈ ਕੇ ਗਏ, ਜਰਮਨ ਟੀਮ ਲੈ ਕੇ ਗਏ ਅਸੀਂ, ਉਸ ਤੋਂ ਬਾਅਦ ਪੋਲੈਂਡ ਲਾਸਟ ਈਅਰ ਲੈ ਕੇ ਗਏ ਜੀ, ਉਸ ਵਿੱਚ ਮੇਰਾ ਗੋਲਡ ਮੈਡਲ ਆਇਆ ਜੀ, ਮੇਰੀ ਬੇਟੀ ਦਾ ਵੀ ਗੋਲਡ ਮੈਡਲ ਆਇਆ। ਸਾਡੇ ਕਈ ਬੱਚੇ ਖੇਡ ਕੇ ਆਏ। ਹੁਣ ਵੀ ਅਸੀਂ ਜੁਲਾਈ ਦੇ ਵਿੱਚ ਇਟਲੀ ਦਾ ਟੂਰਨਾਮੈਂਟ ਹੋ ਰਿਹਾ ਬਹੁਤ ਵੱਡੇ ਲੈਵਲ 'ਤੇ, ਅਤੇ ਉਹਦੇ ਵਿੱਚ ਪਾਰਟੀਸਪੇਟ ਕਰ ਰਿਹਾ। ਸੋ ਮੈਂ ਚਾਹੁੰਦਾ ਵੀ ਇਹ ਜਿਹੜੀ ਆਪਣੇ ਹਿੰਦੁਸਤਾਨ ਦੀ ਗੇਮ ਹੈ, ਇਹ ਹਿੰਦੁਸਤਾਨ ਦੇ ਵਿੱਚ ਹਰੇਕ ਬੰਦਾ ਜਿਹੜਾ ਹੈਗਾ ਕਰੇ, ਸ਼ਸਤਰ ਚਲਾਉਣਾ ਹਰੇਕ ਬੰਦੇ ਨੂੰ ਆਉਣਾ ਚਾਹੀਦਾ।
ਉਹਨੂੰ ਹਰ ਇੱਕ ਬੰਦੇ ਨੂੰ ਵਿੱਦਿਆ ਆਉਣੀ ਚਾਹੀਦੀ ਆ, ਆਪਣੇ ਲਈ ਵਿੱਦਿਆ ਆਉਣੀ ਚਾਹੀਦੀ ਆ। ਸਾਨੂੰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਰ ਅੰਦਾਜ਼ੀ ਬਖਸ਼ੀ ਆ, ਕਰਕੇ ਵਿਖਾਈ ਆ, ਤੇ ਉਹੀ ਤੀਰ ਅੰਦਾਜ਼ੀ ਜਿਹੜੇ ਸਿੱਖਣਾ ਚਾਹੁੰਦੇ ਨੇ। ਤੇ ਹੁਣ ਅਸੀਂ ਕੁਝ ਕੁ ਦੇਰ ਇੱਥੋਂ ਨਿਸ਼ਾਨੇ ਲਗਾਉਣਗੇ ਪੂਰੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ, ਤੁਸੀਂ ਜ਼ਰੂਰ ਵੇਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।